ਜੀ ਬਸ ਆਪਾਂ ਦੋ ਕੁ ਮਿੰਟ ਲੈਣੇ। ਭਾਈ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਸਾਡੇ ਪਿੰਡ ਦਾ ਕੋਈ ਬੂਥ ਨਹੀਂ, ਕੋਈ ਕੁਛ ਨਹੀਂ, ਜਿਹੜਾ ਕੋਈ ਆਂਦਾ ਇੱਕ ਜਗ੍ਹਾ ਪਰਚੀਆਂ ਕੱਟ ਕੇ ਦਿੰਨੇ ਆ।
ਅ, ਆਪਾਂ ਵਿੱਚੇ ਚੱਲਦਾ ਪਿਆ ਸਿਸ- ਸਾਰਾ ਲਾਈਵ ਚੱਲਦਾ ਪਿਆ ਬਹੁਤ।
ਜੀ, ਤੁਸੀਂ ਤਾਂ ਮੈਨੂੰ ਲੱਗਦਾ ਸਾਰਾ ਇਲੈਕਸ਼ਨ ਹੀ ਕੈਪਚਰ ਕਰ
ਐਡਵੋਕੇਟ ਸਾਹਿਬ, ਸਾਡਾ ਵੀ ਕੰਮ ਆ ਜੀ। ਅ, ਨਹੀਂ, ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਠੀਕ ਹੋ ਜੀ?
ਬਸ ਵਧੀਆ, ਠੀਕ ਹੈ।
ਬਿੱਟੂ ਭਾਈ, ਤੂੰ ਮੈਂ ਕਹਿੰਦਾ ਬਿੱਟੂ ਭਾਈ ਦਾ ਤੁਹਾਡਾ ਨਾ ਮੈਂ ਪਛਾਣਿਆ। ਅ, ਬਹੁਤ ਟਾਈਮ ਬਾਹਰੋਂ ਆ, ਬਹੁਤ ਟਾਈਮ ਬਾਅਦ ਬਾਹਰੋਂ ਆਏ। ਮੈਂ ਕਹਿੰਦਾ ਕਿੰਨਾ ਕੁ ਸਮੇਂ ਬਾਅਦ?
ਮੈਂ ਸਾਢੇ ਛੇ ਸਾਲ ਬਾਅਦ ਆਇਆ।
ਸਾਢੇ ਛੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ, ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਪਹੁੰਚਿਆ ਪਿੰਡ ਰਾਣੇ ਵਾਲਾ ਟੱਪਰੀਆਂ, ਜਿਹੜਾ ਬਲਾਚੌਰ ਦੇ ਇਲਾਕੇ ਦੇ ਵਿੱਚ ਪੈਂਦਾ ਆ, ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਆਪਾਂ ਪਹੁੰਚੇ ਹਾਂ ਜੀ, ਸਾਰੇ ਮੋਹਤਬਰ ਬੰਦੇ ਬੈਠੇ ਨੇ, ਆਪਾਂ ਗੱਲਬਾਤ ਕਰਾਂਗੇ, ਪੁੱਛਦੇ ਹਾਂ ਅੱਜ ਰੁਝਾਨ ਕੀ ਆ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਬਿੰਦੂ, ਪਹਿਲਾਂ ਤਾਂ ਤੇਰਾ ਧੰਨਵਾਦ ਜਿਹੜਾ ਤੂੰ ਸਾਰੇ ਬੂਥਾਂ ਤੇ ਜਾ ਕੇ ਜਾਣਕਾਰੀ ਲੈਣਾ ਹੈ।
ਠੀਕ ਹੈ ਜੀ।
ਕਿ ਜੋ ਅੱਜ ਵੋਟਾਂ ਦਾ ਦਿਨ ਹੋਇਆ, ਵੋਟਾਂ ਪੈ ਰਹੀਆਂ ਹਰੇਕ ਬੂਥ ਤੇ, ਵਧੀਆ ਸੁੱਖ ਸ਼ਾਂਤੀ ਦੇ ਨਾਲ ਕੰਮ ਚੱਲ ਰਹੇ। ਜੋ ਪਿੰਡ ਟੱਪਰੀਆਂ ਰਾਣੇਵਾਲ ਦੇ ਵਿੱਚ ਇਸ ਵੇਲੇ ਵੋਟਾਂ ਦਾ ਕੰਮ ਚੱਲ ਰਿਹਾ ਹੈ, ਉਹ ਬੜੀ ਸੁੱਖ ਸ਼ਾਂਤੀ ਦੇ ਨਾਲ ਚੱਲ ਰਿਹਾ। ਇੱਥੇ ਸਾਡੇ ਕੋਈ ਪਾਰਟੀ ਬਾਜੀ ਨਹੀਂ, ਕੋਈ ਕੁਛ ਨਹੀਂ ਆਪਸ ਵਿੱਚ ਹੀ ਪਿਆਰ ਦੇ ਨਾਲ ਬੈਠ ਕੇ ਸਾਰੇ ਵੋਟਾਂ ਪਾਉਂਦੇ।
ਜੀ।
ਵੋਟ ਜਿਹਨੂੰ ਮਰਜ਼ੀ ਕੋਈ ਪਾ ਦੇਵੇ, ਉਹ ਅਗਲੇ ਦੀ ਮਰਜ਼ੀ ਹੈ।
ਹੂੰ ਠੀਕ ਹੈ ਜੀ।
ਇਹ ਮਤਦਾਨ ਕਰਨਾ, ਮਤਦਾਨ ਵੋਟ ਦਾ ਉਹ ਅਗਲੇ ਨੇ ਆਪਣੀ ਮਰਜ਼ੀ ਦੇ ਨਾਲ ਕਰਨਾ, ਜਿਹਨੂੰ ਮਰਜ਼ੀ ਕਰੀ ਜਾਵੇ।
ਹੂੰ।
ਇੱਥੇ ਕੋਈ ਕਿਸੇ ਨੂੰ ਕੰਪੈਲ ਨਹੀਂ ਕਰਦਾ, ਕੋਈ ਕਿਸੇ ਨੂੰ ਕਹਿੰਦਾ ਨਹੀਂ ਹੈ।
ਜੀ।
ਅਗਲੇ ਦੀ ਮਰਜ਼ੀ ਆ, ਆਪਣੀ ਮਰਜ਼ੀ ਦੇ ਨਾਲ ਜਿੱਥੇ ਵੀ ਵੋਟ ਪਾਣੀ ਉਹ ਪਾਈ ਜਾਂਦੇ ਆ।
ਠੀਕ ਹੈ ਜੀ।
ਇਸ ਕਰਕੇ ਅਹ, ਜੋ ਸਾਰੇ ਪਿੰਡ ਦਾ ਸਾਡੇ ਦਾ ਇਤਫਾਕ ਹੈ, ਇਹਨਾਂ 'ਚ ਕੋਈ ਪਾਰਟੀਬਾਜ਼ੀ ਹੈ ਨਹੀਂ। ਸਾਰੇ ਬਲਾਚੌਰ ਦੇ ਵਿੱਚ ਜੋ ਵੱਖ-ਵੱਖ ਬੂਥਾਂ ਤੇ ਤੁਸੀਂ ਜਾਂਦੇ ਆ, ਉਹ ਤੁਹਾਨੂੰ ਜਾਣਕਾਰੀ ਵੱਧ ਹੈ ਕਿ ਕਿੱਥੇ ਕਿਆ ਹੈ, ਕਿੱਥੇ ਕਿਆ ਹੈ। ਇਸ ਕਰਕੇ ਉਹ ਤੁਸੀਂ ਦੱਸਣਾ ਹੈ। ਜੋ ਸਾਡੇ ਪਿੰਡ ਦੀ ਪੋਜੀਸ਼ਨ ਉਹ ਤੁਹਾਨੂੰ ਅਸੀਂ ਦੱਸ ਦਿੱਤੀ ਹੈ।
ਵਧੀਆ ਚੱਲ ਰਿਹਾ ਜੀ?
ਵਧੀਆ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ। ਇੱਥੇ ਕੋਈ ਇਦਾਂ ਦੀ ਕੋਈ ਗੱਲ ਹੀ ਨਹੀਂ ਹੈ, ਬਹੁਤ ਜ਼ਿਆਦਾ ਵਧੀਆ ਚੱਲ ਰਿਹਾ।
ਠੀਕ ਹੈ।
ਸਾਡੇ ਕੋਈ ਵੀ ਇਲੈਕਸ਼ਨ ਹੋਵੇ, ਜਿਹੜਾ ਮਰਜ਼ੀ ਇਲੈਕਸ਼ਨ ਹੋਵੇ, ਸਾਡਾ ਬ- ਆਸ ਵਿੱਚ ਹੀ ਪਿਆਰ ਪਿਆਰ ਨਾਲ ਹੀ ਚੱਲਦਾ।
ਹੂੰ ਜੀ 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 ਆਲੇ ਦੁਆਲੇ ਪਿੰਡਾਂ ਨਾਲ ਵੀ ਵਧੀਆ ਹੈ ਤੁਹਾਡੇ ਸਾਰੇ?
ਆਲੇ ਦੁਆਲੇ ਪਿੰਡਾਂ ਨਾਲ ਵੀ ਵਧੀਆ, ਸਾਰੇ ਜਿੱਥੇ ਵੀ ਹੈਗਾ ਸਾਰੇ ਵਧੀਆ ਹੈ। ਇੱਥੇ ਕੋਈ ਇਦਾਂ ਦੀ ਗੱਲ ਨਹੀਂ ਹੈ। ਜਿਹੜਾ ਸਾਡਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਇਹ ਵੀ ਸਰੂਪ ਹੈ, ਉਹ ਸਾਰਿਆਂ ਨਾਲ ਆਸ ਵਿੱਚ ਹੀ ਤਾਲਮੇਲ ਹੈ ਕਿ ਸਾਡਾ ਕਿਸੇ ਵੀ ਕੋਈ ਗੱਲ ਦਾ ਕੋਈ ਝਗੜਾ ਜਾਂ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ।
ਹੂੰ ਹੂੰ
ਆਸ ਵਿੱਚ ਹੀ ਪਿਆਰ ਦੇ ਨਾਲ ਸਾਡੇ ਸਾਰੇ ਵੋਟਾਂ ਪਾਉਂਦੇ ਆ। ਕਿ ਸਾਡਾ ਅਸੀਂ ਤਾਂ ਇਹੋ ਕਹਿੰਦੇ ਵੀ ਇਹੋ ਜਿਹੜਾ ਵੋਟਾਂ ਦਾ ਛੇ ਮਹੀਨੇ, ਕੋਈ ਸਾਲ ਬਾਅਦ, ਕੋਈ ਪੰਜਾਂ ਮਹੀਨਿਆਂ ਪੰਜਾਂ ਸਾਲਾਂ ਬਾਅਦ ਆਉਂਦੀਆਂ, ਜਿਹੜਾ ਆਸ ਵਿੱਚ ਹੀ ਪਿਆਰ ਇਹ ਨਹੀਂ ਮਿਲਣਾ ਹੈ।
ਹੂੰ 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 ਜੀ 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 ਬਿਲਕੁਲ।
ਇਹ ਪਿਆਰ ਆਸ ਵਿੱਚ ਹੀ ਚਾਹੀਦਾ ਹੈ। ਵੋਟਾਂ ਦਾ ਕਿਆ, ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇਸ ਕਰਕੇ ਅਸੀਂ ਤਾਂ ਇਹੋ ਕਹਿੰਦੇ ਹਾਂ, ਹਰੇਕ ਨੂੰ ਅਪੀਲ ਕਰਦੇ ਹਾਂ ਵੀ ਆਪਣੇ ਪਿਆਰ ਦੇ ਨਾਲ ਹਰੇਕ ਆਪਣੇ ਰਹੇ ਵੋਟਾਂ ਪਾਵੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਠੀਕ ਹੈ, ਠੀਕ ਹੈ ਜੀ, ਮਿਹਰਬਾਨੀ ਜੀ।
ਲਓ ਜੀ, ਪਿੰਡ ਮੈਂ ਕਹਿੰਦਾ ਵਿਛੋੜੀ ਦੇ ਵੀ ਮੋਹਤਬਰ ਸਾਡੇ ਨਾਲੇ ਆ ਗਏ, ਬਹੁਤ ਵਧੀਆ ਗੱਲ ਆ। ਤੇ ਆ ਆਪਾਂ ਵਿੱਚੇ ਚੱਲਦਾ ਪਿਆ ਸਿਸ- ਸਾਰਾ ਲਾਈਵ ਚੱਲਦਾ ਪਿਆ।
ਬਿੰਦੂ ਜੀ, ਸਤਿ ਸ੍ਰੀ ਅਕਾਲ ਜੀ।
ਬਹੁਤ ਬ-
ਬਿੰਦੂ ਜੀ, ਤੁਸੀਂ ਤਾਂ ਮੈਨੂੰ ਲੱਗਦਾ ਸਾਰਾ ਇਲੈਕਸ਼ਨ ਹੀ ਕੈਪਚਰ ਕਰ
ਐਡਵੋਕੇਟ ਸਾਹਿਬ, ਸਾਡਾ ਵੀ ਕੰਮ ਆ ਜੀ ਨਾ, ਡਿਊਟੀ ਜ਼ਰੂਰੀ ਆ, ਤੇ ਮੋਹਤਬਰ ਬੰਦੇ ਸਾਰੇ ਹੀ ਨਾਲ ਨੇ। ਅ, ਮੈਂ ਕਹਿੰਦਾ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਮੈਨੂੰ ਆ ਬਹੁਤ ਚੀਜ਼ ਚੰਗੀ ਲੱਗੀ ਜਦੋਂ ਸਾਰੇ ਇਕੱਠੇ ਹੋ ਕੇ, ਪ੍ਰਮਾਤਮਾ ਦੀ ਗਿਵਰੀ ਕਿਰਪਾ ਨਾਲ ਸਭ ਕੁਝ ਚੱਲ ਪੈਂਦਾ ਹੁੰਦਾ। ਵਿੱਚ ਹੀ ਆਪਾਂ ਲਾਈਵ ਦੇ ਵਿੱਚ ਹੀ ਸਾਰਾ ਕੁਝ ਦਿਖਾਲਦੇ ਆ, ਤਾਂ ਦਿਖਾਲਦੇ ਆ ਕਿ ਪਿੰਡਾਂ ਦਾ ਆਪਸ ਵਿੱਚ ਪਿਆਰ ਹੈ। ਵਿਛੋੜੀ ਪਿੰਡ ਤੋਂ ਸਾਰੇ ਜਣੇ ਮੋਹਤਬਰ ਤੇ ਟੱਪਰੀਆਂ ਪਿੰਡ ਤੋਂ ਮੋਹਤਬਰ ਸਾਰੇ ਜਣੇ ਇਕੱਠੇ ਹੋ ਕੇ ਬਹੁਤ ਐਦਾਂ ਜੇ ਪਿਆਰ ਨਿਭਦਾ, ਚੰਗੀ ਗੱਲ। ਸਾ- ਸਾਡੇ ਦਿਲਾਵਰ ਸਿੰਘ ਦਿੱਲੀ ਭਾਜੀ ਹੁਣੀ ਬਹੁਤ ਵੱਡੇ ਵੱਡੇ ਉਪਰਾਲੇ ਕਰਦੇ ਆ ਹਰ ਇੱਕ ਜਗ੍ਹਾ ਤੇ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ। ਮੈਨੂੰ ਇਹ ਬਹੁਤ ਚੀਜ਼ ਚੰਗੀ ਲੱਗਦੀ ਹੈ ਕਿ ਅਸੀਂ ਪ੍ਰੈਸ ਰਿਪੋਰਟਰ ਹੋਣ ਦੇ ਨਾਤੇ ਅਸੀਂ ਇਨਸਾਨੀਅਤ ਦਿਖਾਲੀ ਦੀ, ਉਹ ਵੱਡੀ ਚੀਜ਼ ਆ। ਤੋ ਮੈਂ- ਮੈਂ ਦੋ ਕੁ ਸ਼ਬਦ ਬਸ, ਜ਼ਿਆਦਾ ਨਹੀਂ ਲੈਣੇ ਐਡਵੋਕੇਟ ਸਾਹਿਬ, ਬ- ਬਸ ਆਪਾਂ ਸ਼ਾਰਟਕਟ 'ਚ ਗੱਲ ਕਰ ਲੈਣੀ। ਐਡਵੋਕੇਟ ਸਾਹਿਬ, ਮੈਨੂੰ ਚੰਗੀ ਲੱਗੀ ਜਦੋਂ ਇੱਦਾਂ ਪਿੰਡਾਂ ਦੇ ਵਿੱਚ ਵਿਚਰਦੇ ਆ ਨਾ ਲੋਕ, ਉਹ ਵਧੀਆ ਆ।
ਬਿੰਦੂ ਜੀ, ਤੁਸੀਂ ਵਿਛੋੜੀ ਆਏ ਸੀਗੇ।
ਹਾਂਜੀ।
ਆਪਾਂ ਗੱਲ ਇਹ ਕਹੀ ਹੈ ਕਿ ਜਿਹੜਾ ਆਪਣਾ ਇਹ ਜ਼ੋਨ ਹੈ ਨਾ, ਇਹਦੇ ਵਿੱਚ ਇੱਕ ਮੌਕੇ ਦੀ ਸਰਕਾਰ ਦੇ ਇੱਕ ਝੂਠ ਦੇ ਖਿਲਾਫ ਆਮ ਪਬਲਿਕ ਜਿਹੜੀ ਹੈ ਲਾਮਬੰਦ ਹੋਈ ਹੈ। ਸੋ ਸਾਡੇ ਨਾਲ ਸਾਡੇ ਸਤਿਕਾਰਯੋਗ ਦਿਲਾਵਰ ਸਿੰਘ ਦਿੱਲੀ ਜੀ, ਸਰਪੰਚ ਸਾਹਿਬ ਸਾਰੇ, ਇਹਨਾਂ ਨੇ ਸਾਨੂੰ ਮਤਲਬ ਕਹਿ ਲਓ ਵੀ ਇਹਨਾਂ ਦੇ ਕਹੇ ਤੇ ਹੀ ਅਸੀਂ ਉਮੀਦਵਾਰੀ ਮਤਲਬ ਜਿਹੜਾ ਕਿ ਆਪਣੇ ਇਲੈਕਸ਼ਨ ਲੜ ਰਹੇ ਹਾਂ।
ਹੁੰਦੇ ਹੂੰ ਹੂੰ
ਸੋ ਟੋਟਲ ਕੁੱਲ ਮਿਲਾ ਕੇ ਜਿਹੜੀ ਸਰਕਾਰ ਹੈ ਨਾ, ਉਹ ਹਰ ਫਰੰਟ ਤੇ ਫੇਲ ਹੈ।
ਹੂੰ
ਦੇਖੋ, ਪਿੰਡਾਂ ਦੀ ਜਿਹੜੀ ਭਾਈਚਾਰੀ ਸ- ਚਾਰਕ ਸਾਂਝ ਹੈ, ਉਹਨੂੰ ਤਾਂ ਕੋਈ ਇਹ ਇਨ ਬਿਨ ਕੁਝ ਨਹੀਂ ਕਰ ਸਕਦੇ।
ਹੂੰ
ਦੇਖੋ, ਭਾਈਚਾਰਕ ਸਾਂਝ ਵੀ ਲੋਕਲ ਪਿੰਡ ਹੈ ਆਪਣੇ, ਅਸੀਂ ਇੱਥੇ ਪੜ੍ਹੇ, ਇੱਥੇ ਖੇਡੇ ਹੈ, ਸਾਰਾ ਕੁਝ ਇੱਥੇ ਹੀ ਹੈ, ਠੀਕ ਹੈ ਨਾ?
ਜੀ।
ਆ ਕਿਲੋ ਕਿਲੋਮੀਟਰ ਦੂਰ ਤੇ ਪਿੰਡ ਹੈ, ਠੀਕ ਹੈ ਜੀ, ਸਾਰੇ ਘਰ ਤੋਂ ਘਰ ਜਾਣਦੇ ਆ। ਸੋ ਜਿਹੜਾ ਇਲੈਕਸ਼ਨ ਹੈ, ਇਹਦੇ ਵਿੱਚ ਕੋਈ ਐਦਾਂ ਦਾ ਗੱਲ ਨਹੀਂ ਹੈਗਾ, ਕੋਈ ਮਤਲਬ ਕਹਿ ਨਹੀਂ ਸਕਦੇ ਵੀ ਆਪਾਂ ਵੀ ਇੱਕ ਦੂਜੇ ਨਾਲ ਕੋਈ।
ਹੂੰ, ਵਧੀਆ ਚੱਲ ਰਿਹਾ ਐਡਵੋਕੇਟ?
ਹਾਂ, ਬਹੁਤ ਵਧੀਆ ਚੱਲ ਰਿਹਾ ਜੀ।
ਚਲੋ, ਧੰਨਵਾਦ ਤੁਹਾਡਾ ਸਾਰਿਆਂ ਦਾ ਇਸ ਚੀਜ਼ ਲਈ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਇਲੈਕਸ਼ਨ ਦੇ ਵਿੱਚ ਸਾਨੂੰ ਇਹਨਾਂ ਵੱਲੋਂ ਇੰਨੀ ਜ਼ਿਆਦਾ ਸਪੋਰਟ ਹੈ ਨਾ, ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਹੂੰ ਹੂੰ
ਟੱਪਰੀਆਂ ਪਿੰਡ ਦੇ ਖਾਸ ਕਰਕੇ ਖੁੱਲੇ ਮਨ ਨਾਲ, ਖੁੱਲੇ ਦਿਲ ਨਾਲ ਔਰ ਸਾਨੂੰ ਇਹਨਾਂ ਨੇ ਸਤਿਕਾਰ ਦਿੱਤਾ, ਅਸੀਂ ਇਹਨਾਂ ਦੇ ਰਿਣੀ ਹੈ।
ਹੂੰ ਹੂੰ ਹੂੰ
ਸੋ ਇਹ ਇਲੈਕਸ਼ਨ ਇਹਨਾਂ ਦੀ ਕਿਰਪਾ ਨਾਲ, ਵਾਹਿਗੁਰੂ ਦੀ ਮਿਹਰ ਨਾਲ ਆਸ ਹੈ ਕਿ ਅਸੀਂ ਲੀਡ ਕਰਾਂਗੇ।
ਜੀ ਜੀ।
ਸੋ ਮੇ ਵੀ ਸ਼ਾਇਦ ਬਲਾਕ ਦੇ ਵਿੱਚੋਂ ਹੀ ਲੀਡ ਕਰਾਂਗੇ, ਠੀਕ ਹੈ ਨਾ?
ਹੂੰ
ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਕਵਰ ਕਰ ਰਹੇ ਹੋ ਆਪਣੇ ਏਰੀਆ ਨੂੰ।
ਠੀਕ ਹੈ ਜੀ, ਮਿਹਰਬਾਨੀ ਤੁਹਾਡਾ ਸਾਰਿਆਂ ਦਾ ਧੰਨਵਾਦ।
ਤੁਹਾਨੂੰ ਵੀ ਰੱਬ ਭਾਗ ਲਾਵੇ ਜੀ। ਅਸੀਂ ਚਾਹੁੰਦੇ ਤੁਸੀਂ ਵੀ ਵਰਲਡ ਵਾਈਡ ਫੇਮਸ ਹੋਵੋ, ਠੀਕ ਹੈ?
ਠੀਕ ਹੈ, ਵਧੀਆ ਵਧੀਆ, ਤੁਹਾਡੇ ਕਰਕੇ ਜੀ।
ਭਾਜੀ ਉਹਨਾਂ ਦੀ ਲੈ ਲਓ ਕੁਛ ਆ ਆ ਲਓ ਲੈ ਲਓ।
ਹਾਂ, ਦਿਲਬਾਗ ਦਿਲਾਵਰ ਸਿੰਘ ਦਲੀਪ ਭਾਜੀ ਵੀ ਬਸ ਆਪਾਂ ਦੋ ਕੁ ਮਿੰਟ ਲੈਣੇ। ਭਾਈ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਸਾਡੇ ਪਿੰਡ ਦਾ ਕੋਈ ਬੂਥ ਨਹੀਂ, ਕੋਈ ਕੁਛ ਨਹੀਂ। ਜਿਹੜਾ ਕੋਈ ਆਉਂਦਾ ਇੱਕ ਜਗ੍ਹਾ ਪਰਚੀਆਂ ਕੱਟ ਕੇ ਦਿੰਨੇ ਆ। ਵੋਟ ਹੈ, ਉਹਦਾ ਰਿਜ਼ਲਟ ਸਤਾਰਾਂ ਤਰੀਕ ਨੂੰ ਆ ਜਾਣਾ, ਕਿਹਨੂੰ ਕਿੰਨੀਆਂ ਪਈਆਂ, ਕਿਹਨੂੰ ਕਿੰਨੀਆਂ ਪਈਆਂ।
ਹੂੰ।
ਸਾਡੇ ਕੋਲ ਰੌਲਾ ਹੈ ਨਹੀਂ ਇੱਥੇ।
ਅੱਛਾ ਜੀ, ਵਧੀਆ ਚੱਲ ਰਿਹਾ ਉੱਦਾਂ?
ਵਧੀਆ ਵਧੀਆ ਚੱਲ ਰਿਹਾ।
ਠੀਕ ਹੈ ਜੀ। ਤੁਹਾਡਾ ਉਪਰਾਲੇ ਵੀ ਭਾਜੀ ਪਹਿਲਾਂ ਅਹ, ਹਰੇਕ ਵਾਰ ਸਮਾਜ ਸੇਵੀ ਦੇ ਵਿੱਚ ਰਹਿੰਦੇ ਆ, ਸਮਾਜ ਸੇਵੀ ਤੋਂ ਉੱਠ ਕੇ ਵੀ ਬਹੁਤ ਕੁਝ ਤੁਸੀਂ ਕਰਦੇ ਆ ਭਾਜੀ, ਦਿਲ ਨੂੰ ਸਕੂਨ ਹੈ ਜੀ?
ਅਕਾਲ ਬਿਲਕੁਲ ਠੀਕ ਠਾਕ ਹੈ ਨਾ, ਕਿਸੇ ਬੂਥ ਤੇ ਕੋਈ ਰੌਲਾ ਨਹੀਂ ਤੇ ਸਤਾਰਾਂ ਤਰੀਕ ਨੂੰ ਰਿਜ਼ਲਟ ਆ ਜਾਣਾ ਆ।
ਹੂੰ। ਹੂੰ।
ਸਾਡੇ ਉਮੀਦਵਾਰ ਅਕਾਲੀ ਦਲ ਦੇ ਦੋਨੇ ਜਿੱਤ ਕੇ ਤੇ ਸਾਡਾ ਇੱਥੇ ਸਾਂਝਾ ਫਰੰਟ ਹੈ ਤੇ ਪੋਜੇ ਵਾਲ ਜ਼ੋਨ 'ਚ ਆਪਣਾ ਅਕਾਲੀ ਦਲ ਦਾ ਸ਼ੋਕੀ, ਨਾਨੋ ਵਾਲ ਸ਼ੋਕੀ ਉਮੀਦਵਾਰ ਹੈ।
ਹੂੰ। ਠੀਕ ਠੀਕ ਹੈ ਜੀ। ਹੂੰ।
ਇਹ ਸਤਾਰਾਂ ਨੂੰ ਰਿਜ਼ਲਟ ਆ ਜਾਣਾ, ਆਪਾਂ ਦੋਨੇ ਸੀਟਾਂ ਬਿਲਕੁਲ ਜਿੱਤ ਰਹੇ ਹਾਂ।
ਠੀਕ ਹੈ ਜੀ, ਮਿਹਰਬਾਨੀ ਭਾਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਾਰੇ ਜਾਣੇ ਅਹ, ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ, ਬਸ ਵਧੀਆ, ਠੀਕ ਆ, ਤੁਸੀਂ ਸੁਣਾਓ?
ਚਲੋ ਵਧੀਆ। ਬਿੱਟੂ ਭਾਈ, ਤੂੰ ਮੈਂ ਕਹਿੰਦਾ ਬਿੱਟੂ ਭਾਈ ਦਾ ਤੁਹਾਡਾ ਨਾ ਮੈਂ ਪਛਾਣਿਆ।
ਹਾਂ ਹਾਂ
ਅਹ, ਬਹੁਤ ਟਾਈਮ ਬਾਹਰੋਂ ਆ, ਬਹੁਤ ਟਾਈਮ ਬਾਅਦ ਬਾਹਰੋਂ ਆਏ ਮੈਂ ਕਹਿੰਦਾ, ਕਿੰਨਾ ਕੁ ਸਮੇਂ ਬਾਅਦ?
ਹਾਂ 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 ਮੈਂ ਸਾਢੇ ਛੇ ਸਾਲ ਬਾਅਦ ਆਇਆ।
ਸਾਢੇ ਛੇ ਸਾਲ। ਠੀਕ ਹੈ, ਸਹੀ ਠੀਕ ਹੈ, ਚਲੋ ਵਧੀਆ।
ਹਾਂ ਹਾਂ, ਵਧੀਆ ਵਧੀਆ, ਠੀਕ ਹੈ।
ਅਹ ਟੱਪਰੀਆਂ ਤੇ ਵਿਛੋੜੀ ਪਿੰਡ ਦੀ ਜਿਹੜੀ ਆਪਾਂ ਪੰਚਾਇਤ ਵੀ ਕਹਿ ਸਕਦੇ ਆਪਾਂ, ਮੋਹਤਬਰ ਬੰਦੇ। ਸੋ ਸਤਿ ਸ਼੍ਰੀ ਅਕਾਲ, ਪਿਆਰ ਕਰਦੇ ਰਹੋ pb balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਨਵੇਂ ਅਪਡੇਟ ਨਾਲ ਮਿਲਾਂਗੇ ਜੀ। ਬਹੁਤ ਬਹੁਤ ਧੰਨਵਾਦ ਸਰ, ਸਤਿ ਸ਼੍ਰੀ ਅਕਾਲ।